ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਟੌਪ ਦੀ ਵਹਿੜ ਸੇਲ ਲਈ ਲੈ ਕੇ ਆਏ ਜੀ। ਆਓ ਪੁੱਛ ਲੈਂਦੇ ਬਾਈ ਤੁਹਾਡੇ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ ਜੀ? ਵਧੀਆ।
ਹਾਂਜੀ, ਵਧੀਆ ਜੀ।
ਨਾਮ ਤੇ ਐਡਰੈਸ ਬੋਲ ਦਿਓ।
ਨਾਮ ਹਰਜੀਤ ਸਿੰਘ ਹੈ ਜੀ, ਪਿੰਡ ਛੰਨਾ ਗੁਲਾਬ ਸਿੰਘ ਵਾਲਾ, ਤਹਿਸੀਲ ਤਪਾ, ਜ਼ਿਲ੍ਹਾ ਬਰਨਾਲਾ ਜੀ।
ਹੂੰ ਠੀਕ ਹੈ, ਨੇੜੇ ਪਿੰਡ ਬਾਈ?
ਨੇੜੇ ਭਦੌੜ ਸ਼ਹਿਰ ਰਹਿ ਜਾਂਦਾ ਜੀ।
ਮੋਬਾਈਲ ਨੰਬਰ ਬੋਲ ਦਿਓ।
ਮੋਬਾਈਲ ਨੰਬਰ ਹੈਗਾ ਜੀ ਪਚਾਨਵੇਂ ਜ਼ੀਰੋ ਤੇਰਾਂ ਚੁਤਾਲੀ ਚਾਰ ਸੌ ਉਣਾਨਵੇਂ।
ਠੀਕ ਹੈ ਜੀ, ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਇਹ ਬੈਡ ਦੇ ਨੇ ਕਿਹੜਾ ਸੂਆ ਸੂੰਦੀ ਆ?
ਇਹ ਦੂਜਾ ਸੂਆ ਸੂੰਦੀ ਹੈ ਜੀ।
ਦੂਜਾ ਸੂਆ। ਕਿੰਨੇ ਦਿਨ ਲੈਂਦੀ ਹੈ ਬਾਈ?
ਇਹਦੇ ਸਤਾਈ ਤਰੀਕ ਨੂੰ ਦਿਨ ਪੂਰੇ ਹੈ ਜੀ।
ਸਤਾਈ ਤਰੀਕ ਨੂੰ?
ਹਾਂਜੀ।
ਠੀਕ ਆ ਬਾਈ, ਕਿੰਨਾ ਕੁ ਦੁੱਧ ਦਿੱਤਾ ਪਹਿਲੇ ਸੂਏ?
ਦੁੱਧ ਇਹਨੇ ਬਈ ਬੱਤੀ ਕੁ ਲੀਟਰ ਦਿੱਤਾ ਗਾ।
ਬੱਤੀ ਲੀਟਰ ਦਿੱਤਾ। ਬੱਤੀ ਲੀਟਰ ਦਾ ਰਿਕਾਰਡ ਆ। ਥਣ ਬੜਾ ਚੰਗਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ। ਅਡਰ ਦੀ ਕੁਆਲਿਟੀ ਦੇਖੋ ਬਾਈ, ਉੱਪਰੋਂ ਸੂ ਕੋਲੋਂ ਲੇਵਾ ਸ਼ੁਰੂ ਹੋ ਜਾਂਦਾ, ਨਾੜਾਂ ਨੂੜਾਂ ਫੁੱਲ ਚੰਗੀਆਂ, ਢਿੱਲਾਂ ਢੁੱਲਾਂ ਬਹੁਤ ਪਈਆਂ।
ਬਾਕੀ ਢਿੱਲ ਢੁੱਲ ਬਹੁਤ ਬਈ।
ਹਾਂ, ਸਾਰੀਆਂ ਬਲ ਢਿੱਲਾਂ ਕੱਢ ਕੇ ਕਰਮ ਵਾਲੀ ਨੇ ਫੇਰ ਸੂਣਾ ਗਾ। ਅੱਗੇ ਵੀ ਨਾੜਾਂ ਨੂੜਾਂ ਬਹੁਤ ਚੰਗੀਆਂ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ। ਖੋਲ ਲਾ ਬਈ, ਤੋੜ ਕੇ ਦਿਖਾ ਦੇ। ਜਾਤ ਬਰੀਡ ਚੰਗੀ ਆ, ਰੰਗ ਰੂਪ ਚੰਗਾ, ਕੱਦ ਵਿੱਡ ਚੰਗਾ, ਅਡਰ ਸੋਹਣਾ ਤਿਆਰ ਕਰ ਦਿੰਦੀ ਆ। ਦਿਨ ਕਰਮ ਵਾਲੀ ਹਜੇ ਲੈਂਦੀ ਆ, ਉਹਦੇ ਨਾਲ ਅਡਰ ਦੀ ਕੁਆਲਿਟੀ ਆ ਜਿਹੜੀ ਇਹਨੇ ਹੋਰ ਵਧੀਆ ਬਣਾ ਦੇਣੀ ਆ। ਦੁੱਧ ਦਾ ਰਿਕਾਰਡ ਬਾਈ ਨੇ ਬਹੁਤ ਚੰਗਾ ਦੱਸਿਆ, ਬਾਕੀ ਕੱਦ ਵੱਡ ਚੰਗਾ। ਲੇਵਾ ਦੇਖੋ ਬਾਈ, ਜਿੰਨਾ ਹੀ ਪੱਟ ਤੋਂ ਪਛਾਣ ਨੂੰ ਰਹਿੰਦਾ ਓਨਾ ਹੀ ਪੱਟ ਤੋਂ ਅੱਗੇ ਨੂੰ ਆ ਲੇਵਾ। ਫਰੰਟ ਫਰੰਟ ਰੰਗ ਰੂਪ ਫੇਸ ਬਿਊਟੀ ਵੀ ਕਮਾਲ ਦੀ ਹੈ ਬਈ। ਢਾਂਚਾ ਬਹੁਤ ਚੰਗਾ ਬੈੜ ਦਾ, ਦੁੱਧ ਵਾਕਈ ਚੰਗਾ ਪਾ ਦੂ। ਜਿਹੜੇ ਹਿਸਾਬ ਨਾਲ ਤਿਆਰੀ ਹੈ ਨਾ, ਦਿਨਾਂ ਤੇ ਜਾ ਕੇ ਅਡਰ ਆ ਜਿਹੜਾ ਇਹਨੇ ਹੋਰ ਵੀ ਵਧੀਆ ਬਣਾ ਲੈਣਾਗਾ। ਮੁੱਲ ਕੀ ਆ ਬਾਈ ਇਹਦਾ?
ਮੁੱਲ ਦਾ ਕਰਾਉਣ ਦਾ ਬਈ ਜਿਵੇਂ ਮਰਜ਼ੀ ਕਰੋ, ਲੈਣ ਦੇਣ ਸਤਾਨਵੇਂ ਹਜ਼ਾਰ ਰੁਪਏ ਦੀ ਜੈਸ ਨੂੰ ਹੀ ਆ, ਛੋੜ ਸੱਪਾ ਹੀ ਹੋਊਗਾ ਉਹ 'ਚੋਂ।
ਠੀਕ ਆ ਬਾਈ, ਮੁੱਲ ਕਰਾਉਣ ਨੂੰ ਬਾਈ ਕਹਿੰਦਾ ਲੱਖੋਂ ਬਾਹਰ ਕਰਾ ਲਓ, ਸਤਾਨਵੇਂ ਹਜ਼ਾਰ ਰੁਪਿਆ ਮੁੱਲ ਆ, ਵਿੱਚੋਂ ਜਿਹੜਾ ਮੌਕੇ ਤੇ ਮਾਣ ਤਾਣ ਜ਼ਰੂਰ ਹੋ ਜਾਊਗਾ। ਕੱਦ ਵੱਡ ਚੰਗਾ, ਰੰਗ ਰੂਪ ਚੰਗਾ ਤੇ ਥਣ ਹਵਾਨਾ ਚੰਗਾ ਤੇ ਲੇਵਾ ਬਈ ਕਮਾਲ ਆ। ਤੇ ਕਿਸੇ ਵੀਰ ਦੇ ਵੈੜ ਪਸੰਦ ਆਵੇ ਤਾਂ ਬਾਈ ਨਾਲ ਕਨੈਕਟ ਕਰ ਲਿਓ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ।